ਸਿਖਰ ਦੁਪਹਿਰ ਹੁੰਦੀ ਹੈ, ਉਸੇ ਵਕਤ ਘਰ ਦੀ ਘੰਟੀ ਵੱਜਦੀ ਹੈ। ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤਾਂ ਸਾਹਮਣੇ Delivery Boy ਖੜਾ ਹੁੰਦਾ ਹੈ। ਅੱਜਕੱਲ੍ਹ ਤਾਂ ਵੈਸੇ ਸ਼ਹਿਰਾਂ 'ਚ ਆਮ ਆ, ਘਰ ਦੀਆਂ ਜਿੰਨੀਆਂ ਘੰਟੀਆਂ ਵੱਜਦੀਆਂ ਨੇ, ਜ਼ਿਆਦਾਤਰ ਡਿਲੀਵਰੀ ਵਾਲੇ ਹੀ ਹੁੰਦੇ ਨੇ। ਖਾਣਾ ਖਾਣ ਨੂੰ ਮੰਗਾਉਣਾ ਹੋਏ ਜਾਂ ਕੋਈ ਸਮਾਨ ਮੰਗਾਉਣਾ ਹੋਏ, ਫੋਨ ਤੇ ਬੈਠੇ ਆਰਡਰ ਕਰ ਦੋ ਤਾਂ ਸਭ ਆ ਜਾਂਦਾ ਹੈ, ਉਹ ਵੀ ਛੇਤੀ ਹੀ। ਹਾਲਾਂਕਿ ਇਸ ਨਾਲ ਆਮ ਦੁਕਾਨਾਂ ਤੇ ਖਾਸਾ ਫਰਕ ਪਿਆ, ਪਰ ਫਿਲਹਾਲ ਚਰਚਾ ਇਹ ਨਹੀਂ ਹੈ। ਗੱਲ ਇਸ ਦੁਪਹਿਰ ਦੀ ਤੇ ਉਸ ਘਰ ਦੀ ਹੋ ਰਹੀ ਹੈ ਜਿੱਥੇ ਇਸ ਵਕਤ ਦਰਵਾਜ਼ਾ ਖੁੱਲਣ ਤੇ Delivery Boy ਖੜਾ ਹੈ। ਮਹਿਲਾ ਉਸ ਤੋਂ ਪਾਰਸਲ ਲੈਂਦੀ ਹੈ ਤੇ ਘਰ ਦਾ ਦਰਵਾਜ਼ਾ ਬੰਦ ਕਰਨ ਲੱਗਦੀ ਹੈ, ਪਰ ਜਿੱਦਾਂ ਹੀ ਲੌਕ ਲਾਉਣ ਲੱਗਦੀ ਹੈ, Delivery Boy ਪੁੱਛਦਾ ਹੈ ਕਿ ਮੈਡਮ, ਸਰ ਘਰ ਹੀ ਨੇ? ਉਹ ਕਹਿੰਦੀ ਹੈ, ਨਹੀਂ, ਉਹ ਤਾਂ ਡਿਊਟੀ ਤੇ ਗਏ ਨੇ। ਉਹ ਕਹਿੰਦਾ ਹੈ, ਮੈਡਮ, ਗਲਾ ਸੁੱਕ ਰਿਹਾ ਹੈ, ਪਾਣੀ ਪੀਣਾ ਸੀ। ਉਹ ਜਨਾਨੀ ਕਹਿੰਦੀ ਹੈ, ਅੰਦਰ ਆ ਜਾਓ। ਫਿਲਹਾਲ ਤੱਕ ਇਹੀ ਲੱਗ ਰਿਹਾ ਹੈ ਕਿ ਉਸ ਜਨਾਨੀ ਨੇ ਇਨਸਾਨੀਅਤ ਦਿਖਾਈ, ਸੇਵਾ ਭਾਵ ਦਿਖਾਇਆ। ਪਾਣੀ ਪਿਲਾਉਣਾ ਤਾਂ ਪੁੰਨ ਹੀ ਹੁੰਦਾ ਹੈ। ਤੇ ਨਾਲੇ ਇਹ ਮਹਿਲਾ ਕਿੰਨੀ ਚੰਗੀ ਹੋਊਗੀ ਕਿ ਗਰਮੀ 'ਚ Delivery Boy ਨੂੰ ਘਰ ਦੇ ਅੰਦਰ ਵੀ ਬੁਲਾ ਲਿਆ, ਜਦਕਿ ਅੱਜਕੱਲ੍ਹ ਇਹ ਸੇਫ ਨਹੀਂ, ਕਿਸੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਪਰ ਫਿਰ ਵੀ ਉਹ ਜਨਾਨੀ ਉਸ Delivery Boy ਨੂੰ ਅੰਦਰ ਬੁਲਾਉਂਦੀ ਹੈ ਤੇ ਕਾਫੀ ਦੇਰ ਉਹ ਬੰਦਾ ਅੰਦਰ ਹੀ ਰਹਿੰਦਾ ਹੈ, ਜਿੰਨੀ ਦੇਰ ਉਸ ਦਾ ਮਨ ਹੋਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਜੋ ਹੋਇਆ ਇਸ ਘਰ ਵਿੱਚ, ਇਹ ਪਹਿਲੀ ਵਾਰ ਨਹੀਂ ਹੋਇਆ ਹੁੰਦਾ, ਇਹ ਕਈ ਸਾਲਾਂ ਤੋਂ ਇਦਾਂ ਹੀ ਚੱਲਦਾ ਹੁੰਦਾ ਹੈ। ਇਹ ਜਨਾਨੀ ਜਿਹੜੀ ਹੁੰਦੀ ਹੈ ਨਾ, ਇਹ ਪੁਲਿਸ ਵਾਲੇ ਦੀ ਘਰਵਾਲੀ ਹੁੰਦੀ ਹੈ। ਇੱਕ ਦਿਨ ਇੱਕ ਖਬਰ ਫਲੋਟ ਕਰਦੀ ਹੈ ਕਿ ਇਸ ਜਨਾਨੀ ਦਾ ਕਤਲ ਹੋ ਗਿਆ। ਮਾਮਲਾ ਛੱਤੀਸਗੜ੍ਹ ਦੇ ਸੁਕਮਾ ਜ਼ਿਲ੍ਹੇ ਦਾ ਹੈ। ਇੱਥੇ ਨਾਂ ਦਾ ਇੱਕ ਪੁਲਿਸ ਵਾਲਾ 6 ਮਾਰਚ 2024 ਨੂੰ ਆਪਣੀ ਪਤਨੀ ਨੂੰ ਲਗਾਤਾਰ ਫੋਨ ਕਰ ਰਿਹਾ ਹੁੰਦਾ ਹੈ, ਪਰ ਉਹ ਨਹੀਂ ਚੱਕ ਰਹੀ ਹੁੰਦੀ। ਕਈ ਵਾਰ ਫੋਨ ਕਰਨ ਦੇ ਬਾਅਦ ਵੀ ਜਦੋਂ ਉਸ ਨੂੰ ਕੋਈ ਜਵਾਬ ਨਹੀਂ ਮਿਲਦਾ ਤਾਂ ਉਹ ਪਰੇਸ਼ਾਨ ਹੋ ਜਾਂਦਾ ਹੈ। ਉਹ ਗੁਆਂਢੀ ਨੂੰ ਫੋਨ ਕਰਕੇ ਆਪਣੀ ਵਾਈਫ Supreet ਨਾਲ ਗੱਲ ਕਰਾਉਣ ਨੂੰ ਕਹਿੰਦਾ ਹੈ। ਗੁਆਂਢੀ ਜਦੋਂ ਜਾ ਕੇ ਦੇਖਦਾ ਹੈ ਤਾਂ ਘਰ ਦੇ ਬਾਹਰ ਤਾਲਾ ਲੱਗਾ ਹੁੰਦਾ ਹੈ। ਉਹ ਘਰ ਦੇ ਅੰਦਰ ਝਾਂਕ ਕੇ ਦੇਖਦਾ ਹੈ ਤਾਂ ਅੰਦਰ ਦਾ ਨਜ਼ਾਰਾ ਦੇਖ ਕੇ ਉਸ ਦੇ ਹੋਸ਼ ਉੱਡ ਜਾਂਦੇ ਨੇ। ਦਰਅਸਲ ਘਰ ਦੇ ਵਿਹੜੇ ਵਿੱਚ ਥਾਂ-ਥਾਂ ਖੂਨ ਫੈਲਿਆ ਹੁੰਦਾ ਹੈ। ਗੁਆਂਢੀ ਤੁਰੰਤ ਪੁਲਿਸ ਵਾਲੇ ਨੂੰ ਫੋਨ ਕਰਦਾ ਹੈ ਅਤੇ ਕਹਿੰਦਾ ਹੈ ਕਿ ਭਾਈ ਸਾਹਿਬ, ਘਰ ਵਿੱਚ ਕੁਝ ਨਾ ਕੁਝ ਗੜਬੜ ਹੈ। ਜਲਦੀ-ਜਲਦੀ ਵਿੱਚ ਪਤੀ ਸਥਾਨਕ ਪੁਲਿਸ ਨੂੰ ਸੂਚਨਾ ਦਿੰਦਾ ਹੈ। ਸੂਚਨਾ ਤੇ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ। ਘਰ ਦੇ ਬਾਹਰ ਤਾਂ ਤਾਲਾ ਲੱਗਿਆ ਹੋਇਆ ਹੁੰਦਾ ਹੈ ਤਾਂ ਪੁਲਿਸ ਵੀਡੀਓਗ੍ਰਾਫੀ ਕਰਾਉਂਦੀ ਹੈ। ਤਾਲੇ ਨੂੰ ਤੋੜ ਕੇ ਪੁਲਿਸ ਅੰਦਰ ਜਾਂਦੀ ਹੈ। ਘਰ ਵਿੱਚ ਇੱਕ ਮਹਿਲਾ ਅਰਧ ਨਗਨ ਹਾਲਤ ਵਿੱਚ ਪਈ ਹੁੰਦੀ ਹੈ ਅਤੇ ਪੂਰੇ ਘਰ ਦੇ ਅੰਦਰ ਖੂਨ ਫੈਲਿਆ ਹੁੰਦਾ ਹੈ। ਅਜਿਹਾ ਲੱਗ ਰਿਹਾ ਹੁੰਦਾ ਹੈ ਕਿ ਕਿਸੇ ਧਾਰਦਾਰ ਹਥਿਆਰ ਨਾਲ ਉਸ ਮਹਿਲਾ ਤੇ ਕਈ ਵਾਰ ਤਾਬੜਤੋੜ ਵਾਰ ਕੀਤੇ ਗਏ ਹੋਣ, ਜਿਸ ਦੀ ਵਜ੍ਹਾ ਨਾਲ ਉਸ ਦੀ ਮੌਤ ਹੋ ਚੁੱਕੀ ਸੀ। ਪੁਲਿਸ ਨੇ ਮ੍ਰਿਤਕ ਦੇਹ ਕਬਜ਼ੇ ਵਿੱਚ ਲਈ ਅਤੇ ਪੋਸਟਮਾਰਟਮ ਲਈ ਭੇਜਿਆ। ਪੋਸਟਮਾਰਟਮ ਵਿੱਚ ਖੁਲਾਸਾ ਹੁੰਦਾ ਹੈ ਕਿ ਮਹਿਲਾ ਨੂੰ ਪਹਿਲਾਂ ਧੱਕਾ ਦਿੱਤਾ ਗਿਆ, ਜਿਸ ਨਾਲ ਉਸ ਦੇ ਸਿਰ ਤੇ ਸੱਟ ਲੱਗੀ ਤੇ ਉਸ ਦੇ ਬਾਅਦ ਲਗਾਤਾਰ ਕਿਸੇ ਧਾਰਦਾਰ ਹਥਿਆਰ ਨਾਲ ਉਸ ਤੇ ਵਾਰ ਕੀਤਾ ਗਿਆ। ਹੁਣ ਪੁਲਿਸ ਦੇ ਸਾਹਮਣੇ ਸਵਾਲ ਸੀ ਕਿ ਹੱਤਿਆ ਕਿਉਂ ਕੀਤੀ ਤੇ ਕਿਸ ਨੇ ਕੀਤੀ।
ਪੁਲਿਸ ਉਸ ਦੇ ਪਤੀ ਦੀ CDR ਕਢਵਾਉਂਦੀ ਹੈ, ਨਾਲ ਹੀ Supreet ਦੇ ਮੋਬਾਈਲ ਦਾ ਵੀ CDR ਕਢਵਾਉਂਦੀ ਹੈ। ਮਾਮਲੇ ਦੀ ਧੁਰੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ। ਹੌਲੀ-ਹੌਲੀ ਕਰਕੇ ਦਿਨ ਬੀਤਣ ਲੱਗਦੇ ਨੇ। 5 ਮਾਰਚ 2024 ਨੂੰ ਇਹ ਘਟਨਾ ਹੁੰਦੀ ਹੈ ਤੇ 6 ਤਰੀਕ ਨੂੰ ਇਸ ਦਾ ਪਤਾ ਲੱਗਦਾ ਹੈ, ਪਰ ਕਾਤਲ ਪੁਲਿਸ ਦੇ ਹੱਥ ਨਹੀਂ ਲੱਗਦਾ। ਆਸ-ਪਾਸ ਦੇ CCTV cameras, ਮਹਿਲਾ ਦੇ ਮੋਬਾਈਲ ਦੀ ਕਾਲ ਡਿਟੇਲ ਰਿਕਾਰਡ ਸਭ ਦੀ ਜਾਂਚ ਕੀਤੀ ਜਾਂਦੀ ਹੈ, ਪਰ ਕੋਈ ਸਫਲਤਾ ਹੱਥ ਨਹੀਂ ਲੱਗਦੀ। ਪੁਲਿਸ ਸੋਚਦੀ ਹੈ ਕਿ ਕੋਈ ਇੱਕ ਲੀਡ ਤਾਂ ਮਿਲੇ, ਕੋਈ ਇੱਕ ਡਾਇਰੈਕਸ਼ਨ ਤਾਂ ਮਿਲੇ ਜਿਸ ਨਾਲ ਆਪਾਂ ਕਿਸੇ ਪਾਸੇ ਵੱਲ ਤੁਰ ਸਕੀਏ। ਲਗਭਗ ਲਗਭਗ 10 ਦਿਨ ਦੇ ਬਾਅਦ 15 ਮਾਰਚ 2024 ਨੂੰ ਪੁਲਿਸ ਉੱਤਰ ਪ੍ਰਦੇਸ਼ ਦੇ ਭਦੋਈ ਜ਼ਿਲ੍ਹੇ ਤੋਂ ਇੱਕ ਨੌਜਵਾਨ ਨੂੰ ਫੜਦੀ ਹੈ। ਇਸ ਦਾ ਨਾਂ ਜੈ ਸਿੰਘ ਉਰਫ ਰਾਹੁਲ ਹੁੰਦਾ ਹੈ। ਪੁਲਿਸ ਉਸ ਤੋਂ ਸਖਤਾਈ ਨਾਲ ਪੁੱਛਤਾਛ ਕਰਦੀ ਹੈ। ਪੁਲਿਸ ਪੁੱਛਤਾਛ ਵਿੱਚ ਰਾਹੁਲ ਆਪਣਾ ਗੁਨਾਹ ਕਬੂਲ ਤਾਂ ਕਰ ਲੈਂਦਾ ਹੈ, ਪਰ ਇੱਥੇ ਇਸ ਤੋਂ ਪਹਿਲਾਂ ਪੁਲਿਸ ਕੋਈ ਸਵਾਲ ਕਰਦੀ, ਰਾਹੁਲ ਹੀ ਪੁਲਿਸ ਤੋਂ ਪੁੱਛ ਲੈਂਦਾ ਹੈ ਇੱਕ ਸਵਾਲ, ਇੱਕ ਬੜਾ ਅਜੀਬ ਸਵਾਲ ਕਿ ਬਾਕੀ ਤਾਂ ਤੁਹਾਨੂੰ ਮੈਂ ਦੱਸਦਾ, ਪਰ ਤੁਸੀਂ ਦੱਸੋ ਕਿ ਤੁਸੀਂ ਮੈਨੂੰ ਫੜਿਆ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸ ਪਿੱਛੇ ਮੇਰਾ ਹੀ ਹੱਥ ਹੈ? ਅੱਗੋਂ ਪੁਲਿਸ ਕਹਿੰਦੀ ਹੈ ਬਾਈ ਕਿ ਤੈਨੂੰ ਤੇਰਾ ਜਵਾਬ ਵੀ ਮਿਲ ਜੂ, ਪਰ ਪਹਿਲਾਂ ਜਵਾਬ ਲੈਣ ਦੀ ਵਾਰੀ ਸਾਡੀ ਹੈ। ਰਾਹੁਲ ਦੱਸਣਾ ਸ਼ੁਰੂ ਕਰਦਾ ਹੈ ਕਿ ਕਰੀਬ 4 ਸਾਲ ਪਹਿਲਾਂ ਜਦੋਂ ਟਿਕਟੌਕ ਹੁੰਦਾ ਸੀ ਤਾਂ Supreet ਨਾਂ ਦੀ ਮਹਿਲਾ ਆਪਣਾ ਵੀਡੀਓ ਬਣਾ ਕੇ ਉਸ ਤੇ ਅਪਲੋਡ ਕਰਦੀ ਹੁੰਦੀ ਸੀ। ਰਾਹੁਲ ਵੀ ਆਪਣੇ ਵੀਡੀਓਜ਼ ਬਣਾਉਂਦਾ ਹੁੰਦਾ ਸੀ। ਉਸ ਵਕਤ ਉਹ ਮੁੰਬਈ ਵਿੱਚ ਰਹਿ ਕੇ ਇਲੈਕਟ੍ਰੀਸ਼ੀਅਨ ਦੀ ਨੌਕਰੀ ਕਰਦਾ ਸੀ। ਇਸ ਦਾ ਵੀ ਵਿਆਹ ਹੋ ਚੁੱਕਾ ਸੀ। ਦੋਵੇਂ ਇੱਕ ਦੂਜੇ ਦੇ ਵੀਡੀਓਜ਼ ਮਰਜ ਕਰਦੇ ਸਨ ਅਤੇ ਇਸ ਨਾਲ ਇਹਨਾਂ ਦੋਵਾਂ ਦੀ ਦੋਸਤੀ ਹੋ ਜਾਂਦੀ ਹੈ। Supreet ਉਸ ਨੂੰ ਮਿਲਣ ਦੀ ਗੱਲ ਕਹਿੰਦੀ ਹੈ ਤਾਂ ਉਹ ਮੁੰਬਈ ਤੋਂ ਸਿੱਧਾ ਰਾਏਪੁਰ ਪਹੁੰਚ ਜਾਂਦਾ ਹੈ। ਮਹਿਲਾ ਦਾ ਪਤੀ ਪੁਲਿਸ ਵਿੱਚ ਸੀ ਤਾਂ ਉਹ ਪੁਲਿਸ ਕਲੋਨੀ ਵਿੱਚ ਰਹਿੰਦੀ ਸੀ। ਇਸ ਲਈ ਉਸ ਨੂੰ ਡਰ ਸੀ ਕਿ ਜੇ ਰਾਹੁਲ ਨੂੰ ਇੱਥੇ ਆਉਂਦਿਆਂ ਕੋਈ ਦੇਖ ਲਏਗਾ ਤਾਂ ਉਸ ਦੇ ਪਤੀ ਨੂੰ ਗੱਲ ਪਤਾ ਲੱਗ ਸਕਦੀ ਹੈ। ਅਜਿਹੇ ਵਿੱਚ ਰਾਹੁਲ ਨੂੰ Delivery Boy ਦੀ ਯੂਨੀਫਾਰਮ ਪਾ ਕੇ ਆਉਣ ਨੂੰ ਕਹਿੰਦੀ ਸੀ। ਰਾਹੁਲ ਹੁਣ Delivery Boy ਬਣ ਕੇ ਆਉਣ ਲੱਗਦਾ ਹੈ ਤੇ ਉਸ ਦੇ ਬਾਅਦ ਦੋਵੇਂ ਘਰ ਵਿੱਚ ਹੀ ਇੱਕ ਦੂਜੇ ਦੇ ਨਾਲ ਵਕਤ ਬਿਤਾਉਂਦੇ ਨੇ। 4 ਸਾਲ ਤੋਂ ਲਗਾਤਾਰ ਅਜਿਹਾ ਹੀ ਚੱਲ ਰਿਹਾ ਹੁੰਦਾ ਹੈ ਤੇ ਆਸ-ਪਾਸ ਦੇ ਕਿਸੇ ਵੀ ਬੰਦੇ ਨੂੰ ਕੋਈ ਵੀ ਸ਼ੱਕ ਨਹੀਂ ਹੁੰਦਾ। ਰਾਹੁਲ 5 ਮਾਰਚ 2024 ਨੂੰ ਮੁੰਬਈ ਦੇ ਏਅਰਪੋਰਟ ਤੋਂ ਜਹਾਜ਼ ਫੜ ਕੇ ਸ਼ਾਮ 6:30 ਵਜੇ ਰਾਏਪੁਰ ਪਹੁੰਚਦਾ ਹੈ। ਰਾਏਪੁਰ ਆਉਣ ਦੇ ਬਾਅਦ ਇਸ ਮਹਿਲਾ ਦੇ ਕੋਲ ਜਾਂਦਾ ਹੈ ਤੇ ਅਚਾਨਕ ਬੁਲਾਉਣ ਦਾ ਕਾਰਨ ਪੁੱਛਦਾ ਹੈ ਤਾਂ ਉਹ ਉਸ ਨੂੰ ਵਿਆਹ ਦੀ ਗੱਲ ਕਹਿੰਦੀ ਹੈ। ਇਹੀ ਨਹੀਂ, ਉਹ ਮਹਿਲਾ ਯਾਨੀ Supreet ਉਸ ਨੂੰ ਧਮਕਾਉਂਦੀ ਹੈ ਕਿ ਜੇ ਉਹ ਵਿਆਹ ਦੇ ਲਈ ਮਨਾ ਕਰੇਗਾ ਤਾਂ ਉਸ ਦੇ ਖਿਲਾਫ ਪੁਲਿਸ ਵਿੱਚ ਕਈ ਸਾਲਾਂ ਤੋਂ ਯੌਨ ਸ਼ੋਸ਼ਣ ਦਾ ਮਾਮਲਾ ਦਰਜ ਕਰਾਏਗੀ। ਇਸ ਦੇ ਬਾਅਦ ਰਾਹੁਲ ਕਾਫੀ ਪਰੇਸ਼ਾਨ ਹੋ ਜਾਂਦਾ ਹੈ। Supreet ਉਸ ਤੋਂ ਪਹਿਲਾਂ ਵੀ ਇਹ ਗੱਲ ਕਹਿ ਚੁੱਕੀ ਸੀ ਅਤੇ ਉਸ ਨੂੰ ਸ਼ੱਕ ਸੀ ਕਿ ਇਸ ਵਾਰ ਵੀ ਉਸਨੇ ਇਸੇ ਕਰਕੇ ਬੁਲਾਇਆ ਹੈ। ਇਸ ਤਾਂ ਕਰਕੇ ਰਾਹੁਲ ਇਸ ਵਾਰ ਪੂਰੀ ਤਿਆਰੀ ਨਾਲ ਜਾਂਦਾ ਹੈ। ਉਸਨੇ ਆਪਣਾ ਮੋਬਾਈਲ ਬੰਦ ਕੀਤਾ ਹੋਇਆ ਸੀ। ਘਰ ਵਿੱਚ ਐਂਟਰੀ ਕਰਨ ਤੋਂ ਪਹਿਲਾਂ ਖੁਦ ਨੂੰ ਉੱਪਰ ਤੋਂ ਥੱਲੇ ਤੱਕ ਢਕਿਆ ਹੋਇਆ ਸੀ ਤਾਂ ਕਿ ਕੋਈ ਪਛਾਣ ਵੀ ਨਾ ਸਕੇ। ਉਸਨੇ ਇਸ ਦੇ ਬਾਅਦ Supreet ਨੂੰ ਧੱਕਾ ਦਿੱਤਾ ਤੇ ਕੋਲ ਪਈ ਕੈਂਚੀ ਨਾਲ ਬਹੁਤ ਵਾਰ ਵਾਰ ਕੀਤੇ। ਉਹ ਲਗਭਗ 6:30 ਵਜੇ ਘਰ ਐਂਟਰ ਕਰਦਾ ਹੈ ਤੇ 9 ਵਜੇ ਘਰ ਤੋਂ ਨਿਕਲਦਾ ਹੈ। ਉਸ ਨੂੰ ਵਾਪਸ ਮੁੰਬਈ ਜਾਣਾ ਸੀ।
ਪਰ ਲੇਟ ਹੋਣ ਦੇ ਕਾਰਨ ਉਸ ਦੀ ਫਲਾਈਟ ਛੁੱਟ ਜਾਂਦੀ ਹੈ। ਉਹ ਸਿੱਧਾ ਸਟੇਸ਼ਨ ਪਹੁੰਚਦਾ ਹੈ ਅਤੇ ਉੱਥੋਂ ਟ੍ਰੇਨ ਦੇ ਜ਼ਰੀਏ ਉੱਤਰ ਪ੍ਰਦੇਸ਼ ਵਿੱਚ ਆਪਣੇ ਪਿੰਡ ਪਹੁੰਚ ਜਾਂਦਾ ਹੈ। ਉਸ ਨੇ ਪੁਲਿਸ ਨੂੰ ਸਾਰੀ ਘਟਨਾ ਦੱਸੀ ਤਾਂ ਹੁਣ ਪੁਲਿਸ ਦੀ ਵਾਰੀ ਸੀ ਕਿ ਰਾਹੁਲ ਨੂੰ ਦੱਸਿਆ ਜਾਏ ਕਿ ਉਸ ਨੂੰ ਕਿਵੇਂ ਫੜਿਆ। ਪੁਲਿਸ ਵਾਲਿਆਂ ਨੇ ਕਿਹਾ ਕਿ ਤੂੰ ਸਭ ਕੁਝ ਬੜੇ ਸ਼ਾਤਰ ਤਰੀਕੇ ਨਾਲ ਕੀਤਾ ਅਤੇ ਤੈਨੂੰ ਫੜਨਾ ਸੌਖਾ ਵੀ ਨਹੀਂ ਸੀ, ਪਰ ਤੂੰ ਘਰੋਂ ਨਿਕਲਣ ਤੋਂ ਪਹਿਲਾਂ ਆਪਣਾ ਹਵਾਈ ਜਹਾਜ਼ ਦਾ ਟਿਕਟ, ਏਅਰ ਟਿਕਟ ਉੱਥੇ ਹੀ ਭੁੱਲ ਗਿਆ ਸੀ। ਕਈ ਦਿਨਾਂ ਤੱਕ ਸਾਡੀ ਨਜ਼ਰ ਵੀ ਉਸ ਤੇ ਨਹੀਂ ਗਈ, ਪਰ ਬਾਅਦ ਵਿੱਚ ਜਦੋਂ ਸਾਡੇ ਹੱਥ ਟਿਕਟ ਲੱਗੀ ਤਾਂ ਅਸੀਂ ਹਵਾਈ ਅੱਡੇ ਦਾ ਸੀਸੀਟੀਵੀ ਕੈਮਰਾ ਖੰਗਾਲਿਆ, ਨਾਲ ਹੀ ਮੁੰਬਈ ਤੋਂ ਜਾਣਕਾਰੀ ਜੁਟਾਈ, ਤੇਰੇ ਘਰ ਦਾ ਐਡਰੈਸ ਪਤਾ ਕੀਤਾ, ਉੱਥੋਂ ਪਤਾ ਲੱਗਿਆ ਕਿ ਤੂੰ ਪਿੰਡ ਗਿਆ। ਇਸ ਦੇ ਬਾਅਦ ਟੀਮ ਨੇ ਤੈਨੂੰ ਤੇਰੇ ਪਿੰਡ ਤੋਂ ਚੱਕ ਲਿਆ। ਸੋ ਜੋ ਸੋਚਦੇ ਨੇ ਕਿ ਆਪਾਂ ਗੁਨਾਹਾਂ ਦੇ ਬਾਦਸ਼ਾਹ, ਸਾਨੂੰ ਕੋਈ ਨਹੀਂ ਫੜ ਸਕਦਾ, ਉਹ ਇਹ ਸਮਝ ਲੈਣ ਕਿ ਉਹਨਾਂ ਦੇ ਭੁਲੇਖਿਆਂ ਤੋਂ ਕਿਤੇ ਮਜ਼ਬੂਤ ਹੁੰਦਾ ਹੈ ਪੁਲਿਸ ਦਾ ਤੰਤਰ, ਬਸ਼ਰਤੇ ਉਹ ਇਮਾਨਦਾਰ ਹੋਵੇ, ਤਨਦੇਹੀ ਨਾਲ ਕੇਸ ਨੂੰ ਸਮਝੇ, ਕਰੈਕਟ ਡਾਇਰੈਕਸ਼ਨ ਲਏ ਤੇ ਪਰਤਾਂ ਖੋਲਦਿਆਂ ਗੁਨਾਹਗਾਰ ਤੱਕ ਪਹੁੰਚੇ। ਤੇ ਇਹ ਜਿਹੜੀ ਇਹਨਾਂ ਨੇ Delivery Boy ਵਾਲੀ ਸਕੀਮ ਜੀ ਪਾਈ ਪਈ ਸੀ ਨਾ, ਇਹ ਵੀ ਪੁੱਠੀ ਹੀ ਪੈ ਗਈ। ਤੇ ਯਕੀਨ ਮੰਨੋ, ਅਜਿਹਾ ਬਹੁਤ ਕੁਝ ਪੁੱਠਾ ਪੈ ਜਾਂਦਾ ਹੈ, ਕਿਉਂਕਿ ਧੋਖਾ ਤੇ ਧੋਖੇਬਾਜ਼ ਦੋਵੇਂ ਜ਼ਿਆਦਾ ਦੇਰ ਨਹੀਂ ਲੁਕੇ ਰਹਿ ਸਕਦੇ। Supreet ਦਾ ਕਤਲ ਦੁਖਦਾਇਕ ਹੈ ਤੇ ਕੋਈ ਵੀ ਇਦਾਂ ਦੀ ਮੌਤ ਬਿਲਕੁਲ ਵੀ ਡਿਜ਼ਰਵ ਨਹੀਂ ਕਰਦਾ, ਪਰ ਮੌਤ ਨੂੰ ਉਹਨੇ ਦਰਵਾਜ਼ਾ ਆਪ ਹੀ ਖੋਲ੍ਹਿਆ ਸੀ। ਸੋ ਅੱਜ ਫੇਰ ਸਿੱਖਿਆ ਕਿ ਕੀ ਨਹੀਂ ਕਰਨਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆ ਲੈਂਸ ਸਾਫ।